ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਾਂ ਵਾਸ਼ਰੂਮ ਰੈਡੀ ਕਰਿਆ। ਜਿਵੇਂ ਅਕਸਰ ਤੁਸੀਂ ਇਹ ਕੋਠੀ ਦੀਆਂ ਵੀਡੀਓ ਦੇਖੀਆਂ ਹੋਣੀਆਂ, ਫਾਈਨਲ ਲੁੱਕ ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਾਂ ਵਾਸ਼ਰੂਮ ਦੀ। ਸੋ ਪਹਿਲਾਂ ਇੱਧਰ ਆ ਜਾਈਏ, ਇਹ ਹੈਗਾ ਆਪਣਾ 3 ਇਨਲੈਟ ਡਾਈਵਰਟਰ ਜੈਕੁਆਰ ਕੰਪਨੀ ਦਾ। ਸੋ ਇਹ ਟੈਪ ਚੱਲਦੀ ਹੈ ਇੱਥੋਂ ਤੇ ਸਪਾਊਟ ਹੈ ਜਿਹੜੀ ਉਹ ਵਿਦ ਹੈਂਡ ਸ਼ਾਵਰ ਲਗਾਈ ਹੈ ਆਪਾਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਇਹ ਅਪ ਡਾਊਨ ਜਿਹੜੀ ਇਹਦੀ ਸੈਟਿੰਗ ਹੈ ਉਹ ਕਰ ਸਕਦੇ ਹਾਂ ਆਪਾਂ ਸ਼ਾਵਰ ਦੀ, ਤੇ ਇਹਦੇ ਨਾਲ ਆਪਾਂ ਜਿਹੜਾ ਹੈੱਡ ਸ਼ਾਵਰ ਚਲਾ ਸਕਦੇ ਆ। ਸੋ ਅੱਗੇ ਆਪਾਂ ਇਹ ਸੀਟ ਹੈ ਆਪਣੀ, ਵਾਲ ਹੈਂਗਿੰਗ ਸੀਟ ਹੈ, ਕੰਸੀਲ ਟੈਂਕ ਲੱਗਿਆ ਹੋਇਆ। ਸਾਰੀ ਫਿਟਿੰਗ ਹੈ ਜਿਹੜੀ ਉਹ ਜੈਕੁਆਰ ਦੀ ਹੋਈ ਹੋਈ ਹੈ। ਇਹ ਹੈਲਫੋ ਸੈੱਟ ਹੈ ਜਿਹੜਾ, ਇਹ ਵੀ ਜੈਕੁਆਰ ਦਾ ਹੈ। ਤੇ ਇੱਧਰ ਵਾਸ਼ ਬੇਸਿਨ ਹੈ ਜਿਹੜਾ, ਇਹ ਵੀ ਜੈਕੁਆਰ ਕੰਪਨੀ ਦਾ। ਤੇ ਦੇਖ ਸਕਦੇ ਹੋ ਤੁਸੀਂ ਫਾਈਨਲ ਲੁੱਕ ਹੈ ਜਿਹੜੀ ਇਹਦੀ। ਵੈਨਿਟੀ ਹੈ, ਆਪਣੇ ਆਪ ਜਿਹੜੀ ਕਾਰਪੈਂਟਰ ਤੋਂ ਆਪਣੇ ਤੋਂ ਇਹ ਤਿਆਰ ਕਰਵਾਈ ਹੋਈ ਹੈ। ਆਹ ਦੇਖੋ। ਤੇ ਇਹਦੇ ਅੰਦਰ ਆਪਾਂ ਜਿਹੜਾ ਉਹ ਪਲਾਸਟਿਕ ਦਾ ਵਾਟਰ ਟਰੈਪ ਲਗਾਇਆ ਹੈ ਸੁਪਰੀਮ ਕੰਪਨੀ ਦਾ। ਸੋ ਜਿਹੜਾ ਪਲਾਸਟਿਕ ਦਾ ਵਾਟਰ ਟਰੈਪ ਲਾਉਣ ਦਾ ਸਾਡਾ ਮਕਸਦ ਹੁੰਦਾ ਹੈ ਵੀ ਇਹ ਗਲਦਾ ਸੜਦਾ ਨਹੀਂ ਹੈਗਾ, ਕਦੇ ਵੀ ਕੋਈ ਲੀਕੇਜ ਦੀ ਪ੍ਰੋਬਲਮ ਨਹੀਂ ਆਉਂਦੀ, ਬਹੁਤ ਵਧੀਆ ਬੈਨੀਫਿਟ ਹੈ ਇਹਦਾ। ਸੋ ਇਸ ਕਰਕੇ ਇਹ ਲਗਾਇਆ ਆਪਾਂ। ਅਸੈਸਰੀ ਹੈ ਜਿਹੜੀ, ਸੋਪ ਡਿਸ਼ ਹੋ ਗਈ, ਸੋਪ ਡਿਸਪੈਂਸਰ ਹੋ ਗਿਆ, ਇਹਨੂੰ ਥੋੜ੍ਹਾ ਜਿਹਾ ਅਵੋਇਡ ਕਰਿਆ। ਇਹਦੇ ਵਿੱਚ ਇੱਕ ਸਿਰਫ ਟਾਵਲ ਰੈਕ ਲਗਾਇਆ ਜਿਹੜਾ ਕਿ ਫੋਲਡੇਬਲ ਹੈ, ਇਹ ਫੋਲਡ ਹੋ ਜਾਂਦਾ ਹੈ। ਠੀਕ ਹੈ ਜੀ, ਤੁਸੀਂ ਕੱਪੜੇ ਰੱਖੇ ਹੋਏ ਰੱਖਣੇ, ਇਹਨੂੰ ਆਪਣਾ ਖੋਲ੍ਹ ਸਕਦੇ, ਉਸ ਤੋਂ ਬਾਅਦ ਇਹਨੂੰ ਫੋਲਡ ਕਰ ਸਕਦੇ। ਤੇ 3 ਇਨ 1 ਹੈ ਇਹ, ਇਹਦੇ 'ਚ ਖੂੰਟੀ ਹੈਗੀ ਹੈ, ਰੋਡ ਹੈਗੀ, ਟਾਵਲ ਰੈਕ ਹੈਗਾ। ਤੇ ਇੱਧਰਲੇ ਪਾਸੇ ਆਪਾਂ ਇਹ ਨਿਸ਼ ਦੀ ਪ੍ਰੋਵੀਜ਼ਨ ਰੱਖੀ ਸੀ। ਇਹਦੇ ਵਿੱਚ ਤੁਸੀਂ ਆਪਣਾ ਕੋਈ ਵੀ ਸ਼ੋਕੇਸ ਉਹ ਰੱਖ ਸਕਦੇ ਹੋ। ਇਹਦੇ ਉੱਪਰ ਵੀ ਤੁਹਾਡੇ ਕੋਲ ਸਪੇਸ ਹੈਗੀ ਹੈ ਤੇ ਵੈਨਿਟੀ ਤੇ ਵੀ ਸਪੇਸ ਹੈਗੀ ਹੈ। ਵਾਸ਼ਰੂਮ ਹੈ ਜਿਹੜਾ ਉਹ ਬਹੁਤ ਖੁੱਲ੍ਹਾ ਹੈ। ਇੱਥੇ ਜਿਹੜੀ ਉਹ ਆਪਣੀ ਗਲਾਸ ਦੀ ਪਾਰਟੀਸ਼ਨ ਹੋ ਜਾਣੀ ਹੈ, ਇੰਨੀ ਵਧੀਆ ਲੁੱਕ ਆਊਗੀ। ਇੱਕ ਵਾਰੀ ਮੈਂ ਵੀਰ ਨੂੰ ਬੇਨਤੀ ਕਰੂੰਗਾ ਵੀ ਸਾਰਾ ਬਾਥਰੂਮ ਦੀ ਜਿਹੜੀ ਉਹ ਤੁਹਾਨੂੰ ਘੁਮਾ ਕੇ ਵੀਡੀਓ ਦਿਖਾਵੇ, ਫਿਰ ਤੁਸੀਂ ਦੇਖ ਕੇ ਦੱਸਿਓ ਕਿਵੇਂ ਲੱਗਾ। ਸੋ ਕੰਮ ਬਾਰੇ ਜ਼ਰੂਰ ਕਮੈਂਟ ਕਰਿਆ ਕਰੋ ਕਿੱਦਾਂ ਲੱਗਦਾ ਹੁੰਦਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕਰਦੇ ਰਹਿੰਦੇ ਆ, ਤੁਸੀਂ ਥੋੜ੍ਹਾ ਜਿਹਾ ਫੋਲੋ ਵਾਲਾ ਕੰਮ ਘਟਾਤਾ ਮੈਨੂੰ ਲੱਗਦਾ। ਜੇ ਤੁਸੀਂ ਵਧੀਆ ਵਧੀਆ ਵੀਡੀਓ ਦੇਖਣੀਆਂ ਚਾਹੁੰਦੇ ਆ ਸਾਡੇ ਪਲੰਬਿੰਗ ਦੇ ਕੰਮ ਦੀਆਂ, ਵਧੀਆ ਲਗਜ਼ਰੀ ਬਾਥਰੂਮਾਂ ਦੀਆਂ ਫਿਟਿੰਗ ਦੇਖਣਾ ਚਾਹੁੰਦੇ ਆ, ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ।